ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਆ। ਤੇ ਅੱਜ ਆਪਾਂ ਲੈ ਕੇ ਆਏ ਵੀਡੀਓ ਤੁਹਾਡੇ ਲਈ ਸਮੋਸਿਆਂ ਦੀ ਤੇ ਆਪਾਂ ਘਰੇ ਬਣਾਏ ਸਮੋਸੇ, ਬਹੁਤ ਹੀ ਵਧੀਆ ਸਮੋਸੇ ਬਣੇ ਆ ਤੇ ਇਸ ਤਰ੍ਹਾਂ ਤੁਸੀਂ ਵੀ ਘਰੇ ਬਣਾ ਕੇ ਜ਼ਰੂਰ ਵੇਖਿਓ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਸਮੋਸੇ ਕਿਵੇਂ ਬਣਾਉਣੇ ਆ। ਤੇ ਇਹਦੇ ਵਾਸਤੇ ਪਹਿਲਾਂ ਆਪਾਂ ਆਟਾ ਗੁੰਨ ਲੈਂਦੇ ਆ। ਆਟਾ ਗੁੰਨਣ ਵਾਸਤੇ ਆਪਾਂ ਮੈਦਾ ਲੈ ਲਿਆ। ਜੇ ਤੁਹਾਡੇ ਕੋਲ ਮੈਦਾ ਨਹੀਂ ਤੇ ਆਟੇ 'ਚ ਵੀ ਤੁਸੀਂ ਬਣਾ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਪਾਤੀ ਥੋੜ੍ਹੀ ਜਿਹੀ ਜਵੈਣ ਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦਿੱਤੀ ਆਪਾਂ। ਤੇ ਇਹਦੇ ਵਿੱਚ ਆਪਣਾ ਥੋੜ੍ਹਾ ਜਿਹਾ ਲੂਣ ਪਾ ਦਾਂਗੇ, ਜਿੰਨਾ ਕੁ ਤੁਸੀਂ ਖਾਣਾ ਚਾਹੁੰਦੇ ਹੋ, ਪਸੰਦ ਕਰਦੇ ਹੋ। ਤੇ ਇਹਨੂੰ ਆਪਾਂ ਕਰ ਲਾਂਗੇ ਮਿਕਸ। ਮਿਕਸ ਕਰਕੇ ਤੇ ਇਹਦੇ ਵਿੱਚ ਫਿਰ ਆਪਾਂ ਮੋਣ ਪਾਵਾਂਗੇ ਦੇਸੀ ਘਿਓ ਦੀ, ਕਿਉਂਕਿ ਮੋਣ ਨਾਲ ਹੀ ਵਧੀਆ ਆਪਣੇ ਸਮੋਸੇ ਜਿਹੜੇ ਕ੍ਰਿਸਪੀ ਕ੍ਰਿਸਪੀ ਬਣਨਗੇ। ਤੇ ਆਪਣੇ ਮੈਦੇ ਦੇ ਵਿੱਚ ਆਪਾਂ ਲੂਣ ਤੇ ਜਵੈਣ ਰਲਾ ਲਈਏ, ਕਾਲੀ ਮਿਰਚ, ਤੇ ਹੁਣ ਆਪਾਂ ਇਹਦੇ 'ਚ ਪਾਤਾ ਦੇਸੀ ਘਿਓ। ਇਹਨੂੰ ਆਪਾਂ ਚੰਗੀ ਤਰ੍ਹਾਂ ਦੇਸੀ ਘਿਓ ਨੂੰ ਮੈਦੇ ਦੇ ਵਿੱਚ ਮਸਲਾਂਗੇ ਤਾਂ ਜੋ ਜਿਹੜੀ ਆਪਣੀ ਮੋਣ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜੇ। ਤੇ ਇਹਨੂੰ ਆਪਾਂ ਹੱਥ ਨਾਲ ਮਿਕਸ ਕਰਨਾ ਚੰਗੀ ਤਰ੍ਹਾਂ, ਹੱਥਾਂ ਨਾਲ ਇਹਨੂੰ ਨਾ ਮਿਕਸ ਕਰਕੇ ਮੈਦੇ ਨੂੰ, ਤੇ ਫਿਰ ਤਾਂ ਜੋ ਆਪਣੇ ਸਾਰੇ ਮੈਦੇ ਦੇ ਵਿੱਚ ਜਿਹੜਾ ਹੈ ਮੋਣ ਰਲ ਜੇ ਚੰਗੀ ਤਰ੍ਹਾਂ। ਤੇ ਜਦੋਂ ਮੋਣ ਰਲ ਜੂਗਾ ਤੇ ਫਿਰ ਆਪਾਂ ਇਹਨੂੰ ਜਿੰਨੀ ਵੀ ਲੋੜ ਪਊਗੀ ਪਾਣੀ ਪਾਵਾਂਗੇ। ਤੇ ਇਸ ਤਰ੍ਹਾਂ ਆਪਾਂ ਵੇਖਣਾ, ਚੈੱਕ ਕਰਨਾ ਆਪਣੀ ਮੋਣ, ਇਸ ਤਰ੍ਹਾਂ ਆਟਾ ਜਿਹੜਾ ਇਕੱਠਾ ਹੋਣਾ ਚਾਹੀਦਾ ਇਸ ਤਰ੍ਹਾਂ ਮੈਦਾ। ਤੇ ਇੱਥੋਂ ਆਪਾਂ ਨੂੰ ਇਹ ਪਤਾ ਲੱਗਦਾ ਕਿ ਆਪਣਾ ਮੋਣ ਬਿਲਕੁਲ ਸਹੀ ਹੈ। ਜੇ ਤੁਹਾਡੇ ਹੱਥ ਵਿੱਚ ਇਸ ਤਰ੍ਹਾਂ ਮੈਦਾ ਇਕੱਠਾ ਨਹੀਂ ਹੁੰਦਾ ਤੇ ਫਿਰ ਥੋੜ੍ਹਾ ਜਿਹਾ ਹੋਰ ਤੁਸੀਂ ਘਿਓ ਪਾਉਣਾ। ਤੇ ਆਪਾਂ ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ, ਇੱਕੇ ਵਾਰੀ ਜ਼ਿਆਦਾ ਪਾਣੀ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਸਖਤ ਜਿਹੜਾ ਆਟਾ ਗੁੰਨਣਾ। ਜਿਹੜਾ ਆਪਣਾ ਰੋਟੀ ਵਾਲਾ ਆਟਾ ਹੁੰਦਾ, ਉਹਦੇ ਤੋਂ ਥੋੜ੍ਹਾ ਜਿਹਾ ਸਖਤ ਗੁੰਨਾਂਗੇ ਆਟਾ। ਇਹ ਜਿਹੜਾ ਸਮੋਸਿਆਂ ਵਾਲਾ ਆਟਾ ਹੁੰਦਾ, ਥੋੜ੍ਹਾ ਜਿਹਾ ਸਖਤ ਹੁੰਦਾ। ਤੇ ਇਸ ਤਰ੍ਹਾਂ ਆਪਣਾ ਵੇਖੋ ਆਟਾ ਗੁੱਝ ਗਿਆ। ਇੱਕਦਮ ਸਖਤ ਆਟਾ ਗੁੰਨਣਾ ਤੇ ਗੁੰਨ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਸਲ ਕੇ ਤੇ ਇਹਨੂੰ ਰੱਖ ਦਿਆਂਗੇ ਕੱਜ ਕੇ, ਤਾਂ ਜੋ ਸੈੱਟ ਹੋ ਜੇ। ਤੇ ਇਹ ਜਿਹੜੇ ਸਮੋਸੇ ਆਪਾਂ ਇੱਕ ਵਾਰੀ ਅੱਗੇ ਵੀ ਮੈਂ ਵੀਡੀਓ ਪਾਈ ਹੋਈ ਹੈ, ਬਹੁਤ ਹੀ ਵਧੀਆ ਬਣੇ ਸੀ। ਘਰ ਵਿੱਚ ਤੁਸੀਂ ਤਿਆਰ ਕਰ ਸਕਦੇ ਹੋ। ਥੋੜ੍ਹੇ ਜਿਹੇ ਮੈਦੇ ਤੋਂ ਹੀ ਆਪਣੇ ਕਾਫੀ ਸਾਰੇ ਜਿਹੜੇ ਸਮੋਸੇ ਬਣ ਕੇ ਤਿਆਰ ਹੋ ਜਾਂਦੇ ਆ। ਤੇ ਹੁਣ ਆਪਾਂ ਜਿਹੜਾ ਮਸਾਲਾ ਤਿਆਰ ਕਰ ਲੈਂਦੇ ਹਾਂ ਸਮੋਸਿਆਂ ਵਿੱਚ ਪਾਉਣ ਲਈ। ਆਪਾਂ ਆਲੂ ਉਬਾਲ ਲਏ ਆ, ਉਬਾਲ ਕੇ ਛਿੱਲ ਕੇ ਰੱਖ ਲਏ ਆ। ਤੇ ਇੱਧਰ ਆਪਾਂ ਤੇਲ ਪਾ ਦਿੰਦੇ ਹਾਂ ਤੜਕੇਦਾਨੀ ਦੇ ਵਿੱਚ। ਜੋ ਵੀ ਤੁਸੀਂ ਪਾਉਣਾ ਚਾਹੋ, ਰਿਫਾਇੰਡ, ਦੇਸੀ ਘਿਓ, ਤੁਸੀਂ ਆਪਦੀ ਮਰਜ਼ੀ ਨਾਲ ਪਾ ਸਕਦੇ ਹੋ। ਤੇ ਇਹਦੇ 'ਚ ਆਪਾਂ ਪਾਤਾ ਜੀ ਤੇਲ ਤੇ ਹੁਣ ਆਪਾਂ ਇਹਨੂੰ ਗਰਮ ਹੋਣ ਦਿਆਂਗੇ। ਤੇ ਉੱਧਰ ਆਪਣੇ ਪਹਿਲੋਂ ਹੀਟਰ 'ਤੇ ਮੈਂ ਰੱਖਿਆ ਸੀ ਤੇ ਲਾਈਟ ਤੁਰ ਗਈ ਤੇ ਹੁਣ ਆਪਾਂ ਗੈਸ 'ਤੇ ਮੈਨੂੰ ਲਿਆਉਣਾ ਪਿਆ ਇਹਨੂੰ। ਤੇ ਹੁਣ ਆਪਾਂ ਬਣਾਉਂਦੇ ਆ। ਇਹਦੇ ਵਿੱਚ ਆਪਾਂ ਪਾਤਾ ਜੀ ਸੁੱਕਾ ਧਨੀਆ।
ਤੇ ਨਾਲ ਹੀ ਆਪਾਂ ਪਾਤਾ ਜੀਰਾ ਇਹਦੇ ਵਿੱਚ, ਤੇ ਜਵੈਣ ਵੀ ਤੁਸੀਂ ਪਾਉਣੀ ਚਾਹੋ ਤੇ ਪਾ ਸਕਦੇ। ਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਭੁੰਨਾਂਗੇ, ਰੋਸਟ ਹੋ ਜਾਊਗਾ ਜਦੋਂ, ਤੇ ਉਹਦੇ ਵਿੱਚ ਆਪਾਂ ਜਿਹੜੇ ਆਲੂ ਹੈ ਉਹਨਾਂ ਨੂੰ ਜ਼ਿਆਦਾ ਬਰੀਕ ਨਹੀਂ ਆਪਾਂ ਕਰਨਾ, ਥੋੜ੍ਹੇ ਜਿਹੇ ਆਪਾਂ ਮੋਟੇ ਮੋਟੇ ਆਲੂ ਰੱਖਣੇ ਆ। ਤੇ ਕਿਉਂਕਿ ਸਮੋਸਿਆਂ ਦੇ ਵਿੱਚ ਜਿਹੜੇ ਆਲੂ ਹੁੰਦੇ ਥੋੜ੍ਹੇ ਮੋਟੇ ਹੁੰਦੇ, ਜ਼ਿਆਦਾ ਬਰੀਕ ਨਹੀਂ ਕਰਨੇ ਇਹਨਾਂ ਨੂੰ, ਥੋੜ੍ਹੇ ਥੋੜ੍ਹੇ ਮੋਟੇ ਮੋਟੇ ਤੁਸੀਂ ਹੱਥਾਂ ਨਾਲ ਹੀ ਇਹਨਾਂ ਨੂੰ ਕਰ ਲੈਣਾ, ਫੇਹ ਲੈਣਾ ਆਲੂਆਂ ਨੂੰ। ਤੇ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਪਾ ਦਿੱਤਾ, ਆਲੂ ਪਾ ਦਿੱਤੇ, ਜਿਵੇਂ ਆਪਣਾ ਜਿਹੜੇ ਮਸਾਲੇ ਸੁੱਕੇ ਪਾਏ ਸੀ ਉਹਨਾਂ ਦੇ ਵਿੱਚ ਪਾ ਕੇ। ਤੇ ਅੱਜ ਨਾ ਤਾਂ ਮੇਰੇ ਕੋਲ ਹਰੇ ਮਟਰ ਹੈਗੇ ਸੀ ਘਰੇ, ਨਾ ਹੀ ਪਨੀਰ ਹੈਗਾ ਸੀ, ਤੇ ਬਸ ਮੈਂ ਐਵੇਂ ਸਿੰਪਲ ਹੀ ਬਣਾਉਂਗੀ ਕਿਉਂਕਿ ਬੱਚੇ ਜਿੱਦ ਕਰਦੇ ਸੀ ਤੇ ਮੈਂ ਕਿਹਾ ਚੱਲ ਆਪਾਂ ਬਣਾ ਦਿੰਦੇ ਹਾਂ। ਤੇ ਇਸ ਤਰ੍ਹਾਂ ਵੀ ਬਹੁਤ ਵਧੀਆ ਬਣਦੇ। ਤੇ ਹੁਣ ਆਪਾਂ ਸਵਾਦ ਅਨੁਸਾਰ ਆਪਣੇ ਮਸਾਲੇ ਪਾ ਦਿੰਦੇ ਹਾਂ, ਲਾਲ ਮਿਰਚ ਤੇ ਲੂਣ ਤੇ ਕਾਲੀ ਮਿਰਚ ਪਾ ਦਾਂਗੇ ਇਹਦੇ ਵਿੱਚ। ਤੇ ਜੋ ਵੀ, ਤੇ ਜੇ ਤੁਹਾਡੇ ਕੋਲ ਹਰੇ ਮਟਰ ਹੈਗੇ ਉਹ ਵੀ ਤੁਸੀਂ ਪਾ ਸਕਦੇ ਹੋ, ਜੇ ਕੋਈ ਹੋਰ ਸਬਜ਼ੀ ਹਰੀ ਹੈਗੀ ਤਾਂ ਤੁਸੀਂ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ। ਤੇ ਪਰ ਮੇਰੇ ਕੋਲ ਅੱਜ ਹੈ ਨਹੀਂ ਸੀ ਤੇ ਮੈਂ ਐਵੇਂ ਸਿੰਪਲ ਹੀ ਬਣਾਉਣ ਲੱਗੀ ਹਾਂ, ਤੇ ਸਿੰਪਲ ਵੀ ਬਹੁਤ ਵਧੀਆ ਬਣੇ ਸੀ ਸਮੋਸੇ। ਤੇ ਇੱਥੇ ਆਪਾਂ ਹੁਣ ਲੂਣ ਪਾਤਾ ਆਪਣੇ ਸਵਾਦ ਅਨੁਸਾਰ, ਕਿਉਂਕਿ ਆਪਾਂ ਆਟਾ ਜਿਹੜਾ ਗੁੰਨਿਆ ਉਹਦੇ ਵਿੱਚ ਵੀ ਲੂਣ ਪਾਇਆ, ਇਹਦੇ ਵਿੱਚ ਵੀ ਆਪਾਂ ਥੋੜ੍ਹਾ ਜਿਹਾ ਹਿਸਾਬ ਨਾਲ ਲੂਣ ਪਾਉਣਾ ਆਪਦੇ ਸਵਾਦ ਅਨੁਸਾਰ, ਜਿਵੇਂ ਤੁਸੀਂ ਖਾਣਾ ਚਾਹੁੰਦੇ ਹੋ ਉਸ ਤਰ੍ਹਾਂ ਤੁਸੀਂ ਪਾ ਸਕਦੇ ਹੋ। ਤੇ ਆਪਾਂ ਹੁਣ ਇਹਨਾਂ ਨੂੰ ਕਰ ਲੈਂਦੇ ਹਾਂ ਮਿਕਸ ਚੰਗੀ ਤਰ੍ਹਾਂ। ਤੇ ਆਪਣੀ ਅੱਜ ਵੀਡੀਓ ਕਾਫੀ ਦਿਨਾਂ ਬਾਅਦ ਆਈ ਕਿਉਂਕਿ ਮੇਰੀ ਸਿਹਤ ਠੀਕ ਨਹੀਂ ਸੀ ਤੇ ਇਸ ਕਰਕੇ ਵੀਡੀਓ ਨਹੀਂ ਬਣੀ, ਤੇ ਅੱਜ ਬੱਚੇ ਜਿੱਦ ਕਰਦੇ ਸੀ ਤੇ ਮੈਂ ਵੀਡੀਓ ਬਣਾਈ ਅੱਜ। ਤੇ ਇਹ ਵੇਖੋ, ਆਪਾਂ ਹੁਣ ਪਾਤੀ ਕਸੂਰੀ ਮੇਥੀ, ਹੈਗੀ ਸੀ ਮੇਰੇ ਕੋਲ, ਕਿਉਂਕਿ ਇਹਦੇ ਨਾਲ ਬਹੁਤ ਹੀ ਵਧੀਆ ਸਵਾਦ ਆਉਂਦਾ ਸਮੋਸਿਆਂ ਦਾ। ਤੇ ਇਹ ਆਪਾਂ ਕਸੂਰੀ ਮੇਥੀ ਪਾਤੀ ਵਿੱਚ, ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੇ ਆਪਣਾ ਮਸਾਲਾ ਬਿਲਕੁਲ ਤਿਆਰ ਹੈ। ਹੁਣ ਆਪਾਂ ਜ਼ਿਆਦਾ ਇਹਨੂੰ, ਕਿਉਂਕਿ ਆਲੂ ਆਪਣੇ ਉਬਲੇ ਹੋਏ, ਮਸਾਲੇ ਵੀ ਆਪਾਂ ਭੁੰਨ ਲਏ ਸੀ, ਤੇ ਬਸ ਇਹਨਾਂ ਨੂੰ ਆਪਾਂ ਹੁਣ ਜਿਹੜਾ ਲੂਣ ਮਿਰਚ ਰਲਾ ਕੇ, ਮਸਾਲੇ ਰਲਾ ਕੇ, ਤੇ ਇਹਨੂੰ ਆਪਾਂ ਹੁਣ ਇੱਕ ਥਾਲੀ ਦੇ ਵਿੱਚ ਕੱਢ ਲਾਂਗੇ ਠੰਡਾ ਹੋਣ ਲਈ। ਤੇ ਹੁਣ ਆਪਾਂ ਜਿਹੜਾ ਆਟਾ ਗੁੰਨਿਆ ਸੀ, ਵੇਖੋ ਆਪਣਾ ਆਟਾ ਬਿਲਕੁਲ ਸੈੱਟ ਹੋ ਗਿਆ। ਹੁਣ ਆਪਾਂ ਇਹ ਆਟੇ ਤੇ ਬਣਾਉਣੇ ਆ ਸਮੋਸੇ। ਜਿੰਨੇ ਜਿੰਨੇ ਸਾਈਜ਼ ਦੇ ਤੁਸੀਂ ਬਣਾਉਣੇ ਚਾਹੁੰਦੇ ਹੋ ਉਸੇ ਹਿਸਾਬ ਨਾਲ ਤੁਸੀਂ ਬਣਾ ਲੈਣੇ ਆ, ਉਸੇ ਹਿਸਾਬ ਨਾਲ ਤੁਸੀਂ ਪੇੜੇ ਕਰ ਲਓ। ਤੇ ਜੇ ਤੁਸੀਂ ਆਪਣੇ ਇੱਕੋ ਸਾਈਜ਼ ਦੇ ਬਣਾਉਣੇ ਆ ਤੇ ਆਪਦੀ ਇੱਕ ਕੋਈ ਕੌਲੀ ਜਾਂ ਪਲੇਟ ਦੇ ਹਿਸਾਬ ਨਾਲ ਤੁਸੀਂ ਓਨੀ ਰੋਟੀ ਤੁਸੀਂ ਕੱਟ ਸਕਦੇ, ਪਰ ਮੈਂ ਤਾਂ ਇਸ ਤਰ੍ਹਾਂ ਹੀ ਹਿਸਾਬ ਜਿਹੇ ਨਾਲ ਪੇੜੇ ਕਰਕੇ ਤੇ ਉਸੇ ਤਰ੍ਹਾਂ ਹੀ ਬਣਾ ਲਏ ਸੀ। ਤੇ ਇਹ ਆਪਣੀ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਚੁੰਡ ਕਰਕੇ ਤੇ ਥੱਲੇ ਆਪਾਂ ਸਲੇਬ ਤੇ ਲਾ ਲੈਂਦੇ ਹਾਂ ਥੋੜ੍ਹਾ ਜਿਹਾ ਘਿਓ। ਘਿਓ ਲਾ ਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਵੇਲਾਂਗੇ, ਕਿਉਂਕਿ ਸੁੱਕਾ ਆਟਾ ਨਹੀਂ ਲਾਉਣਾ, ਸੁੱਕੇ ਆਟੇ ਨਾਲ ਫਿਰ ਵਧੀਆ ਨਹੀਂ ਬਣਦਾ ਸਮੋਸਾ, ਕਿਉਂਕਿ ਆਪਣਾ ਤੇਲ ਜਿਹੜਾ ਉਹ ਖਰਾਬ ਹੋ ਜਾਂਦਾ। ਤੇ ਇਹਨੂੰ ਆਪਾਂ ਵੇਲ ਲਵਾਂਗੇ, ਕਿਉਂਕਿ ਇਹਨੂੰ ਨਾ ਜਿਵੇਂ ਜਿਵੇਂ ਤੁਸੀਂ ਵੇਲੋਗੇ, ਕਿਉਂਕਿ ਮੈਦਾ ਸੁੰਗੜਦਾ ਹੈ, ਇਹਨੂੰ ਬਸ ਆਪਾਂ ਵੇਲੀ ਜਾਣਾ, ਪੂਰਾ ਪਤਲੀ ਰੋਟੀ ਵੇਲ ਲੈਣੀ ਹੈ। ਬਾਹਲੀ ਮੋਟੀ ਵੀ ਨਹੀਂ ਰੱਖਣੀ ਤੇ ਬਾਹਲੀ ਪਤਲੀ ਵੀ ਨਹੀਂ ਕਰਨੀ, ਬਸ ਨੋਰਮਲ ਜੀ ਜਿਵੇਂ ਆਪਾਂ ਰੋਟੀ ਪਕਾਉਂਦੇ ਉਸ ਤਰ੍ਹਾਂ ਇਹਨੂੰ ਆਪਾਂ ਵੇਲ ਲੈਣਾ। ਜਿੱਡੇ ਵੀ ਸਾਈਜ਼ 'ਚ ਤੁਸੀਂ ਜਿੱਡਾ ਵੀ ਸਾਈਜ਼ ਸਮੋਸੇ ਦਾ ਬਣਾਉਣਾ ਚਾਹੁੰਦੇ ਹੋ ਵੀ ਪੇੜੇ ਦੇ ਹਿਸਾਬ ਨਾਲ ਤੁਸੀਂ ਓਡੀ ਕੁ ਰੋਟੀ ਆਪਾਂ ਵੇਲ ਕੇ ਤੇ ਫਿਰ ਆਪਾਂ ਇਹਦਾ ਸਮੋਸਾ ਬਣਾਵਾਂਗੇ। ਤੇ ਇਸ ਤਰ੍ਹਾਂ ਸਮੋਸੇ ਬਹੁਤ ਹੀ ਵਧੀਆ ਘਰ ਵਿੱਚ ਬਹੁਤ ਹੀ ਛੇਤੀ ਆਪਣੇ ਬਣ ਜਾਂਦੇ ਆ ਤੇ ਬਹੁਤ ਹੀ ਟੇਸਟੀ ਬਣਦੇ ਆ। ਨਾਲੇ ਆਪਾਂ ਨੂੰ ਤਾਜ਼ੀ ਚੀਜ਼ ਮਿਲਦੀ ਘਰ ਦੀ। ਜਿਹੜੇ ਆਪਾਂ ਬਾਜ਼ਾਰੋਂ ਲੈ ਕੇ ਖਾਂਦੇ ਹਾਂ, ਪਤਾ ਨਹੀਂ ਕਦੋਂ ਦੇ ਆਲੂ ਉਬਲੇ ਹੁੰਦੇ, ਕਦੋਂ ਦੇ ਉਹਨਾਂ ਬਣਾ ਕੇ ਰੱਖੇ ਹੁੰਦੇ, ਕੋਈ ਪਤਾ ਨਹੀਂ ਹੁੰਦਾ, ਪਰ ਆਪਾਂ ਬੜੇ ਸਵਾਦਾਂ ਨਾਲ ਖਾਂਦੇ ਹਾਂ। ਤੇ ਇਸ ਤਰ੍ਹਾਂ ਤੁਸੀਂ ਆਪਦੇ ਘਰੇ ਹੀ ਬਹੁਤ ਹੀ ਆਸਾਨੀ ਨਾਲ ਬਣਾ ਸਕਦੇ ਹੋ ਤੇ ਬਹੁਤ ਹੀ ਵਧੀਆ ਸਮੋਸੇ ਜਿਹੜੇ ਬਣਦੇ ਆ। ਤੇ ਇਹਨਾਂ ਨਾਲ ਜਿਵੇਂ ਗੈਸ ਭਾਰੀਪਨ ਜਿਹਾ ਵੀ ਨਹੀਂ ਹੁੰਦਾ ਤੇ ਬਹੁਤ ਹੀ ਵਧੀਆ ਇਸ ਸਮੋਸੇ ਜਿਹੜੇ ਆਪਣੇ ਬਣਦੇ ਆ। ਤੇ ਇਸ ਤਰ੍ਹਾਂ ਆਪਾਂ ਹੁਣ ਇਹ ਰੋਟੀ ਵੇਲ ਲਈ। ਰੋਟੀ ਵੇਲ ਕੇ ਤੇ ਇੱਥੇ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ ਆਪਾਂ ਸਮੋਸਾ ਕਿਵੇਂ ਬਣਾਉਣਾ। ਬਹੁਤ ਹੀ ਸੌਖਾ ਤੇ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਜਿਹੜਾ ਸਮੋਸਾ ਆਪਣਾ ਬਣ ਕੇ ਤਿਆਰ ਹੋ ਜਾਂਦਾ। ਤੇ ਇਸ ਤਰ੍ਹਾਂ ਆਪਾਂ ਜਿਹੜੀ ਰੋਟੀ ਵੇਲ ਲਈ ਤੇ ਹੁਣ ਆਪਾਂ ਇਹਨੂੰ ਵਿੱਚੋਂ ਕੱਟ ਦਿਆਂਗੇ। ਇਸ ਤਰ੍ਹਾਂ ਇੱਕ ਦੋ ਪੀਸ ਕਰ ਲਾਂਗੇ ਤੇ ਇਹਦੇ ਦੋ ਪੀਸ ਕਰਕੇ ਤੇ ਆਪਣੇ ਸਾਈਡਾਂ ਤੇ ਇਹਨਾਂ ਦੇ ਨਾ ਆਪਾਂ ਪਾਣੀ ਲਾ ਦੇਣਾ, ਤਾਂ ਜੋ ਆਪਣਾ ਜਿਹੜਾ ਸਮੋਸਾ ਖੁੱਲੇ ਨਾ। ਇਸ ਤਰ੍ਹਾਂ ਕਰਕੇ ਆਪਾਂ ਪਾਣੀ ਲਾ ਕੇ ਤੇ ਇਹਨਾਂ ਨੂੰ ਦੋ ਸਾਈਡਾਂ ਫੜ ਕੇ ਇਸ ਤਰ੍ਹਾਂ ਇੱਕ ਦੂਜੀ ਦੇ ਉੱਤੇ ਰੱਖ ਕੇ ਨਾ ਸਾਈਡ ਆ ਵੇਖੋ, ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਉਣ ਡਿਆ, ਇਸ ਤਰ੍ਹਾਂ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੱਪ ਦੇਣਾ ਤਾਂ ਜੋ ਆਪਣਾ ਜਿਹੜਾ ਸਮੋਸਾ ਨਾ ਉਹ ਖੁੱਲੇ ਨਾ। ਤੇ ਇਸ ਤਰ੍ਹਾਂ ਆਪਾਂ ਐਵੇਂ ਇਹਨੂੰ ਬਣਾ ਕੇ ਤੇ ਇਹਦੇ ਵਿੱਚ ਆਪਾਂ ਮਸਾਲਾ ਭਰ ਕੇ ਤੇ ਫਿਰ ਆਪਾਂ ਉੱਪਰਲੇ ਬੰਨਿਓ ਨਾ ਇਹਨੂੰ ਬੰਦ ਕਰ ਦਾਂਗੇ। ਇਹਦੇ ਵਿੱਚ ਚੰਗੀ ਤਰ੍ਹਾਂ ਮਸਾਲਾ ਭਰ ਦਿੰਦੇ ਹਾਂ ਹੁਣ ਵਿੱਚ ਤੇ ਜਿਹੜਾ ਆਪਣਾ ਸਮੋਸਾ ਬਣ ਕੇ ਤਿਆਰ ਹੋ ਜਾਊਗਾ। ਇਸੇ ਤਰ੍ਹਾਂ ਹੀ ਆਪਾਂ ਸਾਰੇ ਸਮੋਸੇ ਤਿਆਰ ਕਰ ਲੈਣੇ ਆ। ਵੇਖੋ, ਦੋ ਤਰੀਕੇ 'ਚ ਦੱਸਾਂਗੇ ਤੁਹਾਨੂੰ ਸਮੋਸੇ। ਦੇਖੋ, ਇੱਕ ਤਾਂ ਆਪਾਂ ਐਵੇਂ ਸਿੰਪਲ ਹੀ ਉੱਪਰੋਂ ਐਵੇਂ ਮੇਲ ਦੇਣਾ ਇਹਨੂੰ, ਉੱਪਰੋਂ ਬੰਦ ਕਰ ਦੇਣਾ, ਤੇ ਇੱਕ ਦੂਸਰਾ ਸਮੋਸਾ ਤੁਹਾਨੂੰ ਦੱਸਾਂਗੇ, ਉਹ ਵਿੱਚ ਨੂੰ ਮੋੜ ਕੇ ਆਪਾਂ ਦੂਸਰੀ ਤਰ੍ਹਾਂ ਵੀ ਇੱਕ ਬਣਾਈ ਦਾ, ਉਵੇਂ ਵੀ ਤੁਸੀਂ ਬਣਾ ਸਕਦੇ ਹੋ। ਤੇ ਇਸ ਤਰ੍ਹਾਂ ਵੇਖੋ, ਆਪਾਂ ਚੰਗੀ ਤਰ੍ਹਾਂ ਉੱਪਰੋਂ ਇਹਨੂੰ ਨੱਪ ਦੇਣਾ ਤਾਂ ਜੋ ਆਪਣਾ ਜਿਹੜਾ ਸਮੋਸਾ ਨਾ ਉਹ ਖੁੱਲੇ ਨਾ। ਤੇ ਇਸ ਤਰ੍ਹਾਂ ਵੇਖੋ, ਆਪਾਂ ਚੰਗੀ ਤਰ੍ਹਾਂ ਉੱਪਰੋਂ ਮੇਲ ਦਿੱਤਾ ਤੇ ਆਪਣਾ ਸਮੋਸਾ ਵੇਖੋ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਦੂਸਰਾ ਸਮੋਸਾ ਵੀ ਤੁਹਾਨੂੰ ਬਣਾ ਕੇ ਵਿਖਾਉਂਦੇ ਹਾਂ। ਦੂਸਰਾ ਸਮੋਸਾ ਕਿਵੇਂ ਬਣਾਉਣਾ ਉਹ ਵੀ ਤਰੀਕਾ ਤੁਹਾਨੂੰ ਦੱਸਦੇ ਹਾਂ। ਤੇ ਇਹਦੇ ਵੀ ਆਪਾਂ ਪਾਣੀ ਸਾਈਡਾਂ ਤੇ ਲਾ ਲੈਣਾ, ਤੇ ਪਾਣੀ ਤਾਂ ਲਾਈਦਾ ਕਿਉਂਕਿ ਜਿਹੜਾ ਨਾ ਸਮੋਸਾ ਆਪਣਾ ਖੁੱਲ੍ਹਦਾ ਨਹੀਂ, ਜਿਹੜਾ ਮੈਦਾ ਫਿਰ ਚੰਗੀ ਤਰ੍ਹਾਂ ਚਿਪਕ ਜਾਂਦਾ। ਇਸ ਤਰ੍ਹਾਂ ਆਪਾਂ ਇਹਨੂੰ ਮੇਲ ਲੈਣਾ। ਉਸੇ ਤਰ੍ਹਾਂ ਹੀ ਫਿਰ ਐਵੇਂ ਆਪਾਂ ਕਰਕੇ ਤੇ ਇਹਦੇ ਵਿੱਚ ਫਿਰ ਆਪਾਂ ਮਸਾਲਾ ਭਰ ਕੇ ਤੇ ਫਿਰ ਆਪਾਂ ਇਹਨੂੰ ਸਮੋਸੇ ਨੂੰ ਤਿਆਰ ਕਰ ਲਾਂਗੇ। ਸਾਰੇ ਸਮੋਸੇ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰ ਲੈਣੇ ਆ, ਤਿਆਰ ਕਰਕੇ ਰੱਖ ਲਾਂਗੇ। ਤੇ ਇਹਨੂੰ ਆਪਾਂ ਇਸ ਤਰ੍ਹਾਂ ਵੇਖੋ, ਇਹਨੂੰ ਵਿੱਚ ਨੂੰ ਮੋੜ ਕੇ ਨਾ ਇੱਕ ਦੋਨਾਂ ਬੰਨਿਓ, ਦੋਨਾਂ ਗੁੱਠਾਂ ਤੋਂ ਮੋੜ ਕੇ ਤੇ ਇਸ ਤਰ੍ਹਾਂ ਵੀ ਤੁਸੀਂ ਬਣਾ ਸਕਦੇ ਹੋ। ਫਿਰ ਜਿਹੜਾ ਉੱਪਰਲੇ ਬੰਨਿਓ ਚੌੜਾ ਘੱਟ ਹੁੰਦਾ ਸਮੋਸਾ, ਵੇਖੋ ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਇਸ ਤਰੀਕੇ ਨਾਲ ਵੀ ਤੁਸੀਂ ਸਮੋਸਾ ਬਣਾ ਸਕਦੇ ਹੋ। ਤੇ ਇਸ ਤਰ੍ਹਾਂ ਤੁਸੀਂ ਹੁਣ ਆਪਾਂ ਸਾਰੇ ਸਮੋਸੇ ਇਸ ਤਰ੍ਹਾਂ ਤਿਆਰ ਕਰ ਲੈਂਦੇ ਹਾਂ। ਵੇਖੋ, ਦੋ ਸਮੋਸੇ ਆਪਾਂ ਬਣਾ ਲਏ ਦੋ ਤਰੀਕਿਆਂ ਨਾਲ। ਤੁਹਾਨੂੰ ਜਿਹੜਾ ਪਸੰਦ ਸੌਖਾ ਲੱਗੇ ਉਸੇ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਸਾਰੇ ਸਮੋਸੇ ਵੇਖੋ ਹੁਣ ਬਣਾ ਕੇ ਤਿਆਰ ਕਰ ਲਏ ਆ। ਤੇ ਇੱਧਰ ਆਪਣਾ ਜਿਹੜਾ ਰਿਫਾਇੰਡ ਤੇਲ ਉਹ ਵੀ ਗਰਮ ਹੋ ਗਿਆ। ਰਿਫਾਇੰਡ ਤੇਲ ਆਪਾਂ ਜਿਹੜਾ ਗਰਮ ਕਰਨਾ, ਬਾਹਲਾ ਗਰਮ ਨਹੀਂ ਹੋਣਾ ਚਾਹੀਦਾ, ਨੋਰਮਲੀ ਹੋਣਾ ਚਾਹੀਦਾ, ਜਿਵੇਂ ਮੀਡੀਅਮ ਜਿਹਾ ਹੋਣਾ ਚਾਹੀਦਾ।
ਤੇ ਉਹ ਆਪਾਂ ਵੇਖੋ ਇਸ ਤਰ੍ਹਾਂ ਮੈਦਾ ਪਾ ਕੇ ਸੁੱਟਾਂਗੇ। ਵੇਖੋ, ਇਹ ਹੌਲੀ ਹੌਲੀ ਮੈਦਾ ਉੱਪਰ ਆਉਣਾ ਚਾਹੀਦਾ। ਵੇਖੋ, ਇਸ ਤਰ੍ਹਾਂ ਆਪਣਾ ਜਿਹੜਾ ਤੇਲ ਹੈ ਬਿਲਕੁਲ ਪ੍ਰੋਪਰ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਸਮੋਸੇ ਪਾ ਦਿਆਂਗੇ। ਤੇ ਜਿਹੜੇ ਸਮੋਸੇ ਆਪਾਂ ਜਦੋਂ ਤਲਨੇ ਆ ਨਾ, ਬਸ ਮੀਡੀਅਮ ਸੇਕ 'ਤੇ ਤਲਨੇ ਆ, ਜ਼ਿਆਦਾ ਸੇਕ ਨਹੀਂ ਆਪਾਂ ਕਰਨਾ। ਤੇ ਜਿੰਨੇ ਤੁਸੀਂ ਸਮੋਸੇ ਆਪਣੀ ਕੜਾਹੀ ਦੇ ਹਿਸਾਬ ਨਾਲ ਜਿੰਨੇ ਪੈ ਸਕਦੇ ਓਨੇ ਤੁਸੀਂ ਪਾ ਦਿਓ। ਤੇ ਇਹਨਾਂ ਨੂੰ ਆਪਾਂ ਹੌਲੀ ਹੌਲੀ ਜਿਹੜੇ ਆਪਣੇ ਇਹ ਜਦੋਂ ਤੱਕ ਕ੍ਰਿਸਪੀ ਨਹੀਂ ਹੋ ਜਾਂਦੀ, ਉਦੋਂ ਤੱਕ ਆਪਾਂ ਇਹਨਾਂ ਨੂੰ ਇਹਦੇ ਵਿੱਚ ਫਰਾਈ ਕਰਾਂਗੇ। ਤੇ ਫਰਾਈ ਕਰਕੇ ਤੇ ਫਿਰ ਆਪਾਂ ਇਹਨਾਂ ਨੂੰ ਕੱਢਾਂਗੇ ਬਾਹਰ। ਤੇ ਵੇਖੋ, ਹੁਣ ਆਪਾਂ ਸਮੋਸੇ ਪਾ ਦਿੱਤੇ ਆ ਤੇ ਇਸ ਤਰ੍ਹਾਂ ਹੌਲੀ ਹੌਲੀ ਇਹਨਾਂ ਨੂੰ ਬਣਨ ਦਿਆਂਗੇ ਆਪਾਂ। ਤੇ ਵੇਖੋ, ਆਪਣੇ ਸਮੋਸੇ ਜਿਹੜੇ ਆ ਲਾਲ ਹੋਣੇ ਸ਼ੁਰੂ ਹੋ ਗਏ ਆ। ਵਿੱਚੋਂ ਦੋ ਤਿੰਨ ਸਮੋਸੇ ਮੈਂ ਪਹਿਲੋਂ ਕੱਢ ਲਏ ਸੀ, ਕਿਉਂਕਿ ਮੈਨੂੰ ਨਾ ਵਿੱਚੋਂ ਕੰਮ ਪੈ ਗਿਆ ਸੀ ਤੇ ਇਸ ਤਰ੍ਹਾਂ ਵਿੱਚੋਂ ਪੱਕ ਗਏ ਸੀ ਜਲਦੀ ਤੇ ਉਹ ਮੈਂ ਵਿੱਚੋਂ ਕੱਢ ਲਏ। ਤੇ ਵੇਖੋ, ਉਹ ਵੀਡੀਓ ਮੇਰੇ ਤੋਂ ਰਹਿ ਗਈ ਸੀ। ਤੇ ਵੇਖੋ, ਹੁਣ ਆਪਣੇ ਜਿਹੜੇ ਸਮੋਸੇ ਆ ਬਣ ਕੇ ਬਿਲਕੁਲ ਤਿਆਰ ਹੋ ਗਏ ਆ। ਵੇਖੋ ਕਿੰਨੇ ਸੋਹਣੇ ਸਮੋਸੇ ਬਣੇ ਆ। ਤੇ ਜਿਹੜੇ ਸਮੋਸੇ ਆ, ਤੁਸੀਂ ਜਦੋਂ ਮਸਾਲਾ ਭਰਨਾ ਚੰਗੀ ਤਰ੍ਹਾਂ ਤੁਸੀਂ ਜਿਹੜਾ ਸਮੋਸੇ ਬੰਦ ਕਰਨੇ, ਵਿੱਚੋਂ ਖੁੱਲ੍ਹਣੇ ਨਹੀਂ ਚਾਹੀਦੇ, ਤੇ ਕਿਉਂਕਿ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ। ਤੇ ਇਸੇ ਤਰ੍ਹਾਂ ਤੁਸੀਂ ਵੀ ਘਰੇ ਬਣਾ ਕੇ ਜ਼ਰੂਰ ਵੇਖਿਓ ਤੇ ਬਹੁਤ ਹੀ ਵਧੀਆ ਸਮੋਸੇ ਜਿਹੜੇ ਬਣ ਕੇ ਤਿਆਰ ਹੋਏ ਸੀ, ਕ੍ਰਿਸਪੀ ਕ੍ਰਿਸਪੀ। ਤੇ ਵੇਖੋ, ਆਪਣੇ ਜਿਹੜੇ ਸਮੋਸੇ ਆ ਤਿਆਰ ਹੋ ਗਏ ਆ ਬਿਲਕੁਲ। ਬਸ 1 ਮਿੰਟ ਵਾਸਤੇ ਹੋਰ ਆਪਾਂ ਇਹਨਾਂ ਨੂੰ ਇਹਦੇ 'ਚ ਫਰਾਈ ਕਰ ਲਾਂਗੇ। ਥੋੜ੍ਹੇ ਜਿਹੇ ਹੋਰ ਲਾਲ ਹੋ ਜਾਣਗੇ ਤੇ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ। ਵੇਖੋ, ਆਪਣੇ ਸਮੋਸੇ ਬਿਲਕੁਲ ਬਣ ਕੇ ਤਿਆਰ ਹੋ ਗਏ ਤੇ ਕਿੰਨੇ ਸੋਹਣਾ ਕਲਰ ਆਇਆ ਇਹਨਾਂ ਦਾ। ਤੇ ਵੇਖੋ, ਬਹੁਤ ਹੀ ਵਧੀਆ ਸਮੋਸੇ ਬਣੇ ਆ, ਜਿਵੇਂ ਆਪਣੇ ਹਲਵਾਈ ਦੇ ਸ਼ਹਿਰੋਂ ਲਿਆਈ ਦੇ ਨਾ, ਉਸੇ ਤਰੀਕੇ ਦੇ ਜਿਹੜੇ ਸਮੋਸੇ ਆਪਣੇ ਬਣ ਕੇ ਤਿਆਰ ਹੋਏ ਆ। ਤੇ ਇਸੇ ਤਰ੍ਹਾਂ ਤੁਸੀਂ ਵੀ ਘਰੇ ਬਣਾ ਕੇ ਜ਼ਰੂਰ ਵੇਖਿਓ ਸਮੋਸੇ, ਤੇ ਬਹੁਤ ਹੀ ਜਲਦੀ ਤੇ ਬਹੁਤ ਹੀ ਵਧੀਆ ਜਿਹੜੇ ਸਮੋਸੇ ਆ ਬਣ ਕੇ ਤਿਆਰ ਹੋ ਜਾਂਦੇ ਆ। ਤੇ ਇਸ ਤਰ੍ਹਾਂ ਆਪਾਂ ਜਿਹੜੇ ਹੋਰ ਜਿਹੜੇ ਸਮੋਸੇ ਆ ਵਿੱਚ ਪਾਤੇ ਆ। ਇਸੇ ਤਰ੍ਹਾਂ ਆਪਾਂ ਚਾਰ ਚਾਰ, ਪੰਜ ਪੰਜ ਕਰਕੇ ਸਮੋਸੇ ਇਸ ਤਰ੍ਹਾਂ ਪਾਈ ਜਾਵਾਂਗੇ ਤੇ ਬਣਾਈ ਜਾਵਾਂਗੇ ਤੇ ਬਹੁਤ ਹੀ ਜਲਦੀ ਜਿਹੜੇ ਬਣ ਕੇ ਸਮੋਸੇ ਆਪਣੇ ਤਿਆਰ ਹੋ ਜਾਂਦੇ ਆ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Thank you.